ਹੰਦਰ ਕਰੋ ਪ੍ਰਿੰਤਾ ਜੀ ਕਿਹੜੇ ਬੈਂਕ 'ਚ ਤੁਹਾਡਾ ਖਾਤਾ ਹੈ ਮੇਰਾ HDFC ਦਸੂਆ ਬੈਂਕ 'ਚ ਖਾਤਾ ਹੈ ਤੁਸੀਂ ਇਹ ਦੱਸੋ ਕਿ ਜਦੋਂ ਤੁਹਾਡੇ ਨਾਲ ਠੱਗੀ ਕਿਸ ਤਰ੍ਹਾਂ ਹੋਈ ਹਾਂਜੀ ਮੇਰਾ ਨਾ ਕ੍ਰੈਡਿਟ ਕਾਰਡ ਸੀਗਾ ਤੇ ਮੈਂ ATM ਦੇ ਭਲੇਖੇ ਕਾਰਡ ਤੋਂ ਮੈਂ 40000 ਰੁਪਏ ਪੇਮੈਂਟ ਮਲ ਕੇ ਕੈਸ਼ ਕਢਵਾ ਲਿਆ ਸੀ ਤੇ ਉਹਦੇ ਵਿੱਚ ਮੇਰਾ 44500 ਰੁਪਏ ਉਹਨਾਂ ਨੇ ਜਾਨਕੀ ਮਹੀਨੇ ਬਾਅਦ ਕੱਟ ਲਿਆ ਜੋ ਕਿ ਉਹਨਾਂ ਦਾ ਬਣਦਾ ਹੈ ਤੇ ਮੈਂ ਉਹਨਾਂ ਨੂੰ ਕਿਹਾ ਜਾ ਕੇ ਮੈਂ ਇੱਥੇ ਸਾਹਿਲ ਇੱਕ ਨਾਮ ਦਾ ਮੁੰਡਾ ਮਲਕੀ ਜੌਬ ਕਰਦਾ ਹੈ ਮੈਂ ਉਹਨੂੰ ਜਾ ਕੇ ਕਿਹਾ ਕਿ ਭਾਜੀ ਮੇਰੇ ਇੱਧਰ ਵਾਧੂ ਪੈਸੇ ਕੱਟ ਹੋ ਗਏ ਆ 44500 ਰੁਪਇਆ ਕੱਟ ਹੋ ਗਿਆ 40 ਦੇ ਬਜਾਏ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਪੈਸੇ ਜਾਨੀ ਕਿ ਮੈਂ ਕਿਹਾ ਮੇਰੇ ਪੈਸੇ ਵਾਪਸ ਕਰਾ ਦਿਓ ਜਿਹੜੇ ਐਕਸਟਰਾ ਕੱਟੇ ਆ ਤੇ ਉਹਨੇ ਕਿਹਾ ਕਿ ਤੁਹਾਡੇ ਫੋਨ ਤੋਂ ਮੇਲ ਬਾਣੀ ਪਾਣੀ ਤੇ ਆਪਣਾ ਫੋਨ ਦਿਓ ਮੇਰਾ ਫੋਨ ਲੈ ਲਿਆ ਉਹਨਾਂ ਨੇ ਤੇ ਪਤਾ ਨਹੀਂ ਉਹਨੇ ਕਿਹੜੇ-ਕਿਹੜੇ ਐਪ ਖੋਲੇ ਕੀ ਕੀ ਕੀਤਾ ਮੈਨੂੰ ਨਹੀਂ ਪਤਾ ਕਾਫੀ ਟਾਈਮ ਉਹਨੇ ਮੇਰਾ ਫੋਨ ਯੂਜ਼ ਕੀਤਾ ਉਸ ਤੋਂ ਬਾਅਦ ਕਹਿੰਦੇ ਕਿ ਤੁਹਾਨੂੰ ਇੱਕ ਮੇਲ ਆ ਅਤੇ ਫਿਰ ਮੈਂ 18 ਤਰੀਕ 28 ਤਰੀਕ ਨੂੰ ਗਈ ਆ ਤੇ ਮੈਂ ਕਿਹਾ ਭਾਜੀ ਮੇਰੇ ਪੈਸੇ ਵਾਪਸ ਨਹੀਂ ਆਏ ਜਿਹੜੇ ਐਕਸਟਰਾ ਕੱਟੇ ਸੀ ਕਹਿੰਦੇ ਕੋਈ ਨਹੀਂ ਤੁਸੀਂ ਆਪਣਾ ਨੈਟ ਬੈਂਕਿੰਗ ਖੋਲ ਕੇ ਦਿਵੋ ਮੈਨੂੰ ਮੈਂ ਕਿਹਾ ਮੈਂ ਨੈਟ ਬੈਂਕਿੰਗ ਯੂਜ਼ ਨਹੀਂ ਕਰਦੀ ਕਹਿੰਦੇ ਪਾਸਵਰਡ ਦਿਓ ਤਾਂ ਮੈਂ ਕਿਹਾ ਮੈਂ ਨਹੀਂ ਯੂਜ਼ ਕਰ ਕਿਤ ਕਰਦੀ ਨਹੀਂ ਆ ਫਿਰ ਉਹਨੇ ਮੇਰਾ ਫੋਨ ਫੜਿਆ ਆ ਉੰਨੇ ਫਿਰ ਨੈਟ ਬੈਂਕਿੰਗ ਮੇਰੇ ਫੋਨ ਤੇ ਚਲਾਈ ਹੈ ਤੇ ਉਸ ਤੋਂ ਬਾਅਦ ਪਤਾ ਨਹੀਂ ਹੋਰ ਕੀ ਕੀ ਕਰਦਾ ਰਿਹਾ ਮੈਨੂੰ ਨਹੀਂ ਪਤਾ ਕਾਫੀ ਟਾਈਮ ਉਹਨੇ ਮੇਰਾ ਫੋਨ ਯਾਨੀ ਕਿ ਯੂਜ਼ ਕੀਤਾ ਆ ਤੇ ਉਸ ਤੋਂ ਬਾਅਦ ਉਹਨੇ ਫਿਰ ਮੈਨੂੰ ਕਿਹਾ ਕਿ ਤੁਹਾਨੂੰ ਇੱਕ ਮੈਸੇਜ ਵੀ ਆਏਗਾ ਆਪਣਾ ਤੇ ਇੱਕ ਤੁਹਾਨੂੰ ਕਾਲ ਆਏਗੀ ਬੈਂਕ ਵੱਲੋਂ ਤੇ ਤੁਸੀਂ ਉਹ ਰਿਸਿਵ ਕਰਨੀ ਮੈਂ ਉਹ ਉਸ ਤੋਂ ਬਾਅਦ 2 ਦਿਨ ਬਾਅਦ ਮੈਨੂੰ ਕਾਲ ਆ ਗਈ ਹੈ ਤੇ ਮੈਂ ਉਹ ਕਾਲ ਮਲਕੀ ਚੱਕ ਲਈ ਹੈ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਕ੍ਰੈਡਿਟ ਕਾਰਡ ਤੇ ਤੁਹਾਡਾ ATM ਕਾਰਡ ਯਾਨੀ ਕਿ ਬੰਦ ਕਰ ਦੇਣਾ ਹੈ ਬੈਂਕ ਤੋਂ ਅਸੀਂ ਬੋਲਦੇ ਆ ਤੇ ਤੁਸੀਂ ਆਪਣਾ ਨੰਬਰ ਦੱਸੋ ਕਾਰਡ ਦਾ ATM ਕਾਰਡ ਦਾ ਤੇ ਕ੍ਰੈਡਿਟ ਕਾਰਡ ਦਾ ਤੇ ਫਿਰ ਉਹ ਮੈਂ ਉਹਨਾਂ ਨੂੰ ਮਲਕੀ ਨੰਬਰ ਦੱਸ ਦਿੱਤਾ ਆ ਤੇ ਫਿਰ ਉਸ ਤੋਂ ਬਾਅਦ ਮੇਰਾ 3 3 ਨਵੰਬਰ ਨੂੰ ਮੇਰੀ FD ਵੀ ਤੋੜ ਦਿੱਤੀ ਗਈ ਦੋ FDਆਂ ਸੀ ਮੇਰੀ ਇੱਕ 40000 ਦੀ ਇੱਕ 8 ਲੱਖ ਦੀ FD ਸੀਗੀ ਤੇ ਉਹ ਮਲਕੀ ਤੋੜ ਦਿੱਤੀ 4 ਨਵੰਬਰ ਨੂੰ ਮੈਂ ਬੈਂਕ ਗਈ ਆ 8000 ਰੁਪਿਆ ਮੈਂ ਜਾਵਾ ਕਰਵਾਇਆ ਤੇ ਮੈਂ ਫਿਰ ਮੈਂ 8000 ਰੁਪਿਆ ਜਾਵਾ ਕਰਾਇਆ ਉਸ ਤੋਂ ਬਾਅਦ ਮੈਨੂੰ ਨਾ ਕੋਈ ਮੈਸੇਜ ਨਹੀਂ ਆਇਆ ਤੇ ਮੈਂ ਫਿਰ ਮੈਂ ਕਿਹਾ ਚਲੋ ਕਿ ਮੈਂ ਅਗਲੇ ਦਿਨ ਜਾ ਕੇ ਮੈਂ ਕਿਹਾ ਮੈਂ ਜਾ ਕੇ ਪੁੱਛਦੀ ਹਾਂ ਉਹਨਾਂ ਨੂੰ ਬੈਂਕ ਵਾਲਿਆਂ ਕੋਈ ਮੈਨੂੰ ਮੈਸੇਜ ਕਿਉਂ ਨਹੀਂ ਆਇਆ ਕਿ ਮੈਂ 8000 ਰੁਪਏ ਜਮ੍ਹਾਂ ਕਰਾਇਆ ਮੈਂ ਪੰਜ ਨੰਬਰ ਨੂੰ ਫੇਰ ਗਈਆਂ ਬੈਂਕ ਜਦੋਂ ਮੈਂ ਬੈਂਕ ਜਾ ਕੇ ਆਪਣੀਆਂ ਐਂਟਰੀਆਂ ਪੁਆਈਆਂ ਕਾਪੀ ਤੇ ਤੇ ਮੇਰਾ ਸਾਰਾ ਯਾਨੀ ਕਿ ਪੈਸਾ ਸਾਰਾ ਨਿਕਲ ਚੁੱਕਿਆ ਸੀ ਸਾਰੀਆਂ ਮੇਰੀਆਂ ਦੋਨੋਂ ਐਕਟੀਆਂ ਟੁੱਟ ਗਈਆਂ ਤੇ ਫਿਰ ਉੱਥੇ ਮੈਡਮ ਸੀਗੇ ਤੇ ਉਹਨਾਂ ਨੂੰ ਮੈਂ ਦੱਸਿਆ ਉਹਨਾਂ ਨੇ ਮੈਨੂੰ ਕਿਹਾ ਕਹਿੰਦੇ ਤੁਹਾਡੇ ਤੇ ਐਕਟੀਆਂ ਵੀ ਟੁੱਟ ਗਈਆਂ ਆ ਫਿਰ ਮੈਂ ਮੈਡਮ ਨੂੰ ਕਿਹਾ ਮੈਂ ਕਿਹਾ ਉਹਨਾਂ ਨੇ ਮੈਨੂੰ ਪੁੱਛਿਆ ਕਿ ਕੋਈ ਤੂੰ ਹੀ ਇਦ ਹੈਂਡ ਕਰ ਲਿਓ ਮੈਂ ਅਟੈਂਡ ਕੀਤੀ ਹੈ ਤਾਂ ਮੈਂ ਕਿਹਾ ਮੈਨੂੰ ਉਹਨਾਂ ਨੇ ਪੁੱਛਿਆ ਜੋ ਜੋ ਮੈਂ ਦੱਸ ਦਿੱਤਾ ਫਿਰ ਉਹ ਕਹਿੰਦੇ ਬੈਂਕ ਚ ਖੜੇ ਖੜੇ ਵੀ ਤੁਹਾਡੇ ਪੈਸੇ ਨਿਕਲ ਜਾਈ ਹਾਂ ਹਾਂਜੀ 5 ਤਰੀਕ ਨੂੰ ਜਦੋਂ ਮੈਂ ਗਈ ਹਾਂ ਮੇਰੇ ਖੜੇ ਖੜੇ ਤੇ ਮੇਰਾ ਪੈਸਾ ਨਿਕਲਦਾ ਪਿਆ ਸੀ ਫਿਰ ਉਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਮੇਰਾ ਕ੍ਰੈਡਿਟ ਕਾਰਡ ਮੇਰਾ ਏਟੀਐਮ ਕਾਰਡ ਤੇ ਮੇਰਾ ਖਾਤਾ ਬੰਦ ਕੀਤਾ ਜਾਵੇ ਤਾਂ ਕਿ ਮੇਰਾ ਕੋਈ ਵੀ ਪੈਸਾ ਹੁਣ ਜਿਹੜਾ ਥੋੜਾ ਬਹੁਤਾ ਬਚਿਆ ਆ 3000 ਰੁਪਏ ਮੇਰਾ ਬਚਿਆ ਸੀ ਮੈਂ ਕਿਹਾ ਉਹ ਵੀ ਮੇਰਾ ਨਿਕਲੇ ਨਾ ਤੇ ਫਿਰ ਉਸ ਤੋਂ ਬਾਅਦ ਇਸ ਤੋਂ ਬਾਅਦ ਤੁਸੀਂ ਦੱਸੋ ਕਿ ਜਦੋਂ ਤੁਸੀਂ ਇਸ ਮਾਮਲੇ ਦੀ ਸਾਰੀ ਸ਼ਿਕਾਇ ਦੀ ਪਈ ਹੈ ਤੇ 14 ਨਵੰਬਰ ਤੋਂ ਲੈ ਕੇ 28 ਨਵੰਬਰ ਤੱਕ ਮੇਰਾ ਜਿਹੜਾ ਕ੍ਰੈਡਿਟ ਕਾਰਡ ਜੀ ਉਹ ਯੂਜ਼ ਕੀਤਾ ਗਿਆ ਆ ਅੱਛਾ ਕ੍ਰੈਡਿਟ ਕਾਰਡ ਬੰਦ ਨਹੀਂ ਕੀਤਾ ਗਿਆ ਬੰਦ ਨਹੀਂ ਕੀਤਾ ਬੈਂਕ ਨੇ ਐਡੀ ਨਾਲ ਕਿ ਕਿ ਉਹਨਾਂ ਨੇ ਮੇਰਾ ਕ੍ਰੈਡਿਟ ਕਾਰਡ ਲਈ ਬੰਦ ਕ੍ਰੈਡਿਟ ਕਾਰਡ ਦੀ ਲਿਮਟ ਕਿੰਨੀ ਸੀਗੀ ਲਿਮਟ ਮੇਰੀ ਲੱਖ ਦੀ ਸੀਗੀ ਤੇ ਫਿਰ ਐਕਸਟੈਂਡ ਕੀਤੀ ਗਈ ਲਿਮਟ ਵਧਾਈ ਗਈ ਹਾਂਜੀ ਆਪੇ ਵਧਾਈ ਗਈ ਉਹਨਾਂ ਨੇ ਸਾਰਾ ਕੁਝ ਕੀਤਾ ਫੋਨ ਤੇ ਮੈਨੂੰ ਕੋਈ ਮੈਸੇਜ ਹੀ ਨਹੀਂ ਆਇਆ ਕਿ ਮੇਰੇ ਇੰਨੇ ਪੈਸੇ ਨਿਕਲ ਗਏ ਆ ਹੁਣ ਤੁਸੀਂ ਇਸ ਮਾਮਲੇ ਨੂੰ ਲੈ ਕੇ ਕਿੱਥੇ ਕਿੱਥੇ ਸ਼ਿਕਾਇਤ ਕਰ ਚੁੱਕੇ ਇੱਕ ਤਾਂ ਮੈਂ ਸਾਈਬਰ ਥਾਣੇ 'ਚ ਕੀਤੀ ਹੈ ਇੱਕ ਆਪਣਾ ਮੈਂ ਇਹ ਮੰਗ ਕਰਦੀ ਆ ਕਿ ਮੇਰਾ ਜਿਹੜਾ ਪੈਸਾ ਗਿਆ ਆ ਮੇਰੇ ਐਕਟੀਆਂ ਟੁੱਟੀਆਂ ਗਈਆਂ ਜਿਹੜਾ ਜਿੰਨਾ ਮੇਰਾ ਪੈਸਾ ਗਿਆ 9 ਲੱਖ 30 ਹਜ਼ਾਰ ਪਹਿਲਾਂ ਸੀਗਾ ਤੇ ਆ ਹੁਣ ਉਹਨਾਂ ਨੇ ਫੇਰ ਇੱਕ ਕ੍ਰੈਡਿਟ ਕਾਰਡ ਯੂਜ਼ ਕੀਤਾ ਜਿਹੜਾ ਕੀ ਮੇਰਾ ਪਹਿਲਾ ਪੈਸਾ ਜਿਹੜਾ ਮੇਰਾ ਰੱਖਦੀਆਂ ਤਾਂ ਉਹ ਮੈਨੂੰ ਵਾਪਸ ਕੇ ਕਰਵਾਇਆ ਜਾਏ ਤੇ ਆ ਜਿਹੜਾ 5 ਆ 496000 ਦਾ ਕ੍ਰੈਡਿਟ ਕਾਰਡ ਜਿਹੜਾ ਯੂਜ਼ ਕੀਤਾ ਉਹਦਾ ਪੈਸਾ ਮੈਨੂੰ ਨਾ ਕੋਈ ਵੀ ਭਰਵਾਈ ਕਰਨੀ ਇਹ ਵੀ ਪਤਾ ਲੱਗੇ ਕਿ ਤੁਹਾਡਾ ਵਿਆਹ ਰੱਖਿਆ ਹੋਇਆ ਸੀ ਤੁਹਾਡੇ ਸਾਰੇ ਹਾਂਜੀ ਮੇਰਾ ਵਿਆਹ ਸੀ ਹਾਂਜੀ ਮੇਰੇ ਵਿਆਹ ਵਾਸਤੇ ਸੀਗਾ ਘਰ ਵਿਆਹ ਰੱਖਿਆ ਸੀ ਅਸੀਂ ਤੇ ਇਸ ਮਾਮਲੇ 'ਚ ਹੁਣ ਹਨ ਵਿਆਹ ਵੀ ਥੋੜਾ ਅੱਗੇ ਕਰਨਾ ਪਿਆ ਕਿ ਉਹ ਪੈਸੇ ਮਲਕਿ ਵਿਆਹ ਮੰਗਦੇ ਪਏ ਹਮ ਹੁੰਡੇ ਵਾਲੇ ਪਰ ਸਾਡੇ ਕੋਲ ਪੈਸਾ ਹੀ ਹੈ ਨਹੀਂਗਾ ਮਨਜੀਤ ਕੌਰ ਜੀ ਤੁਹਾਡੀ ਬੇਟੀ ਦੇ ਤੁਸੀਂ ਇਹਨੇ ਚਾਰ ਰੱਖੇ ਹੋੜੇ ਵਿਆਹ ਦੇ ਹਾਂਜੀ ਤੇ ਜਦੋਂ ਪਤਾ ਲੱਗਾ ਕਿ ਠੱਗੀ ਹੋ ਗਈ ਤੇ ਕੀ ਤੁਹਾਡੀ ਮਾਂ ਹੁੰਦੇ ਨਾਲ ਤੇ ਦਿਲ ਤੇ ਬੀਤੀ ਸੀ ਹਾਂਜੀ ਮੇਰੇ ਮਨ ਮਨ ਤੇ ਬਹੁਤ ਮਲਮੇ ਡਿਵੈਰਸ਼ਨ ਵਿੱਚ ਪਹਿਲਾਂ ਹੀ ਸੀ ਤੇ ਜਦੋਂ ਮੈਨੂੰ ਪਤਾ ਲੱਗਾ ਵੀ ਸਾਡੇ ਨਾਲ ਠੱਗੀ ਹੋਈ ਹੈ ਫਿਰ ਮੈਂ ਜ਼ਿਆਦਾ ਡਿਵੈਰਸ਼ਨ ਵਿੱਚ ਰਹੀ ਹਾਂ ਮੇਰੀ ਬੇਟੀ ਵੀ ਇਦਾਂ ਡਿਵੈਰਸ਼ਨ ਵਿੱਚ ਰਹੀ ਹੈ ਤੇ ਅਸੀਂ ਬੜੇ ਚਾਵਾਂ ਨਾਲ ਵਿਆਹ ਰੱਖਿਆ ਸੀ ਬੇਟੀ ਦਾ ਤੇ ਉਹ ਸਾਡੇ ਚਾਹ ਵਿੱਚ ਹੀ ਰਹਿ ਗਏ ਹੁਣ ਵਿਆਹ ਅੱਗੇ ਕਰ ਰਹੇ ਹਾਂਜੀ ਹੁਣ ਅਸੀਂ ਵਿਆਹ ਅੱਗੇ ਕਰ ਰਹੇ ਹਾਂ ਮੁੰਡੇ ਵਾਲੇ ਸਾਡੇ ਕੋ ਵਿਆਹ ਮੰਗਦੇ ਸੀ ਇਸ ਕਰਕੇ ਅਸੀਂ ਅੱਗੇ ਵਿਆਹ ਕੀਤਾ ਆ ਸਮਝਾ ਕੇ ਅਸੀਂ ਇਹਨੂੰ ਕਿਹਾ ਵੀ ਕੋਈ ਗੱਲ ਨਹੀਂ ਪਏ ਪਰ ਇਦਾਂ ਹੋਣੀ ਨਹੀਂ ਚਾਹੀਦੀ ਸਾਡੇ ਨਾਲ ਇਦਾਂ ਹੋਈ ਹੋਰ ਗਾਂ ਨਾ ਕਿਸੇ ਨਾ ਹੋਏ ਅਸੀਂ ਬਹੁਤ ਦੁਖੀ ਆਂ ਸਾਨੂੰ ਬਹੁਤ ਪਰੇਸ਼ਾਨ ਕਰਦੇ ਆ ਤੇ ਪੈਸਾ ਸਾਡੇ ਕੋਲ ਮੰਗਦੇ ਆ ਕ੍ਰੈਡਿਟ ਕਾਰਡ ਦਾ ਅਸੀਂ ਕਿੱਥੋਂ ਦੇਈਏ ਸਾਡੇ ਨਾਲ ਪਹਿਲਾਂ ਹੀ ਫਰੋੜ ਹੋਇਆ ਸਾਰਾ ਅਸੀਂ ਇਨਸਾਫ ਚਾਹੁੰਦੇ ਆ ਕਿਉਂਕਿ ਸਰ ਇਹ ਜੇ ਅਸੀਂ ਕਰੇ ਮੈਰਿਜ ਰੱਖੀ ਹੋਈ ਸੀਗੀ ਤੇ ਸਾਡੇ ਨਾਲ ਇੰਨਾ ਫਰਾਡ ਹੋ ਗਿਆ 9,30,000 ਦਾ ਇਹ ਬੈਂਕ ਵਾਲਿਆਂ ਨੇ ਸਾਰਾ ਨੇ ਮਿਲੀ ਭੁਗਤਾ ਜੀ ਐਡੀ ਬੈਂਕ ਨਲਾਇਕੀ ਇਹਨਾਂ ਦੀ ਹੈਗੀ ਆ ਇਹਨਾਂ ਨੂੰ ਜਦ ਪਤਾ ਕਿ ਇੰਨਾ ਫਰਾਡ ਹੋ ਗਿਆ ਕੁੜੀ ਦੇ ਨਾਲ ਇਹਨੇ ਸਾਰਾ ਆਪਣੇ ਕ੍ਰੈਡਿਟ ਕਾਰਡ ਡੈਬਿਟ ਕਾਰਡ ਆਪਣੇ ਜੋ ਜਿਹੜੀ ਕਾਪੀ ਹੈ ਬੈਂਕ ਦੀ ਉਹ ਲਿਆ ਕੇ ਇਹਨਾਂ ਨੂੰ ਦਿੱਤੀ ਕਿ ਮੇਰਾ ਸਾਰਾ ਕੁਝ ਬੰਦ ਕਰ ਦਿਓ ਇਹਨਾਂ ਨੇ ਇੰਨੀ ਨਲਾਇਕੀ ਬੈਂਕ ਦੀ ਹੈਗੀ ਆ ਜੀ ਇਹਨਾਂ ਨੇ ਕ੍ਰੈਡਿਟ ਕਾਰਡ ਨਹੀਂ ਬੰਦ ਕੀਤਾ ਜਦ ਸਾਡੀ ਕੰਪਲੀਟ ਹੋਈ ਹੈ 5 ਨਵੰਬਰ ਨੂੰ ਉਸ ਤੋਂ ਬਾਅਦ ਵੀ ਕ੍ਰੈਡਿਟ ਕਾਰਡ ਯੂਜ਼ ਹੋ ਰਿਹਾ ਜੀ 14 ਤਰੀਕ ਤੋਂ 14 ਦੇ ਵਿੱਚ ਉਹਦਾ 496000 ਦੇ ਉਹਨਾਂ ਨੇ ਪੈਸੇ ਸ਼ਾਪਿੰਗ ਪੰਜ ਮੈਂ ਦਾਦਾ ਹਜ਼ਾਰ ਬੀਅਫ ਹੈ ਵੀ ਕੀਤੀ ਹੋਈ ਹੈ ਉਹ ਦੇਖ ਲਓ ਜੀ ਸਾਨੂੰ ਉਹ ਤੇ ਪਤਾ ਹੀ ਨਹੀਂ ਸੀ ਲੱਗਣਾ ਸਾਡੇ ਘਰੇ ਰਿਕਵਰੀ ਵਾਲ ਆਇਆ ਉਹਨੇ ਸਾਨੂੰ ਹੰਡੂ ਕਹਿੰਦਾ ਜੀ ਇੰਨਾ ਤੁਹਾਡਾ ਪੈਸਾ ਬਣਿਆ ਪਿਆ ਕ੍ਰੈਡਿਟ ਕਾਰਡ ਦਾ ਬਿੱਲ ਜਦੋਂ ਉਹਨਾਂ ਨੂੰ ਦੱਸਿਆ ਕਿ ਸਾਡੇ ਨਾਲ ਤੇ ਆ ਫਰੋਡ ਹੋਇਆ ਅੱਜ ਤੱਕ ਕੰਪਲੀਟ ਹੋਈ ਹੋਈ ਹੈ ਫਿਰ ਉਹਨੇ ਮੁੰਡੇ ਨੇ ਵੀ ਸਾਨੂੰ ਇਹੀ ਗੱਲ ਕਹੀ ਕਿ ਬੈਂਕ ਦੀ ਨਲਾਇਕੀ ਉਹਨਾਂ ਨੇ ਕ੍ਰੈਡਿਟ ਕਾਰਡ ਬੰਦ ਕਿਉਂ ਨਹੀਂ ਕੀਤਾ ਜੇ ਅਸੀਂ ਬੈਂਕ ਵਿੱਚ ਜਾਨੇ ਆ ਤੇ ਉਹਨੂੰ ਸਾਡੀ ਸੁਣਵਾਈ ਨਹੀਂ ਕੋਈ ਵੀ ਕਰਦੇ ਸਾਡੀ ਤੇ ਇਹੀ ਰਿਕੁਐਸਟ ਆ ਜੀ ਐਸਐਸਪੀ ਸਾਹਿਬ ਨੂੰ ਕਿ ਜਿਹੜਾ ਸਾਡਾ ਇਹ ਪੈਸਾ ਹੈਗਾ ਉਹ ਸਾਡੇ ਨੂੰ ਦਵਾਇਆ ਜਾਵੇ ਤੇ ਅਸੀਂ ਆਪਣੀ ਭੈਣ ਦਾ ਵਿਆਹ ਕਰ ਸਕੀਏ ਜੀ ਕੀ ਨਾਮ ਤੁਹਾਡਾ ਹਰਪਜਨ ਸਿੰਘ ਹਰਪਜਨ ਸਿੰਘ ਜੀ ਜਿਹੜਾ ਤੁਹਾਡੀ ਬੇਟੀ ਦੇ ਨਾਲ ਇਹਦੀ ਵੱਡੀ ਠੱਗੀ ਹੋਈ ਹੈ ਇਹ ਦੱਸਿਆ ਗਿਆ ਕਿ ਤੁਸੀਂ ਸਾਰਾ ਪੈਸਾ ਆਪਣੀ ਬੇਟੀ ਦੇ ਵਿਆਹ ਵਾਸਤੇ ਰੱਖਿਆ ਸੀ ਹਾਂਜੀ ਜੀ ਸਾਰਾ ਜੀ ਵਿਆਹ ਵਾਸਤੇ ਹੀ ਵਿਆਹ ਦੇ ਦਿਨ ਵੀ ਮਿਥੇ ਸਨ ਅੱਗੇ ਸਾਨੂੰ ਪੈਸਾ ਜਿਹਨੂੰ ਸਾਡਾ ਸਾਰਾ ਇਹਨਾਂ ਨੇ ਕਿਨੇ ਫਰਾਡ ਮਾਰਿਆ ਹਮ ਇਹ ਸਾਰਾ ਫਰਾਡ ਇਹਨਾਂ ਨੇ ਕੀਤਾ ਜੀ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਇਹ ਮੰਗ ਕਰਦੇ ਆ ਕਿ ਜਿਹੜਾ ਸਾਡਾ ਸਾਰਾ ਪੈਸਾ 930000 ਰੁਪਇਆ ਇਹ ਸਾਰਾ ਬਾਬਸ ਕੁਇਤਾ ਜਾਵੇ ਫਨ ਤੇ ਫਨ ਬਾਬਸ ਮੈਣਾ ਜਾਂਦਾ ਅਹੀ ਲੜਕੀ ਦਾ ਵਿਆਹ ਕਰੀ